ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਾਦੀਆਂ ਦੇ ਰੇਲਵੇ ਰੋਡ ਸਥਿਤ ਬੜੌਦਾ ਬੈਂਕ ਦੇ cashiear ਤੇ ਕੁਝ ਲੋਕਾਂ ਵੱਲੋਂ ਉਹਨਾਂ ਦੇ ਕਰੋੜਾਂ ਰੁਪਏ ਹੜੱਪਣ ਦਾ ਦੋਸ਼ ਲਗਾਇਆ ਜਾ ਰਿਹਾ ਹੈ। ਦੂਜੇ ਪਾਸੇ ਬੈਂਕ ਦਾ ਕਹਿਣਾ ਹੈ ਕਿ cashiear ਨੌਕਰੀ ਛੱਡ ਕੇ ਫਰਾਰ ਹੋ ਚੁੱਕਿਆ ਹੈ, ਜਦਕਿ ਪਿੰਡ ਦੇ ਵਿੱਚ ਰਹਿ ਰਹੇ cashiear ਦੇ ਪਿਤਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਉਸਦੇ fraud ਬਾਰੇ ਕੋਈ ਜਾਣਕਾਰੀ ਨਹੀਂ ਹੈ ਤੇ ਉਹਨਾਂ ਨੇ ਉਸ ਨੂੰ ਬੇਦਖਲ ਕਰ ਦਿੱਤਾ ਹੈ। ਲੋਕਾਂ ਦਾ ਕਹਿਣਾ ਹੈ ਕਿ cashiear ਨੇ ਇਹ ਪੈਸੇ ਸ਼ਾਇਦ ਗੈਬਲਿੰਗ ਵਿੱਚ ਉਡਾ ਦਿੱਤੇ ਨੇ। cashiear ਦੀ ਠੱਗੀ ਦਾ ਸ਼ਿਕਾਰ ਹੋਏ ਲੋਕਾਂ ਦੇ ਅਨੁਸਾਰ cashiear ਤਲਜਿੰਦਰ ਸਿੰਘ, ਜੋ ਕਿ ਲੋਕਾਂ ਦੇ ਪੈਸੇ ਲੈ ਲੈਂਦਾ ਸੀ ਪਰ ਉਹਨਾਂ ਦੇ ਖਾਤੇ ਦੇ ਵਿੱਚ ਪੈਸੇ ਜਮ੍ਹਾਂ ਨਹੀਂ ਕਰਵਾਉਂਦਾ ਸੀ। ਜਦੋਂ ਲੋਕਾਂ ਨੂੰ ਮੈਸੇਜ ਨਹੀਂ ਆਉਂਦਾ ਸੀ ਤਾਂ ਉਹ ਬੈਂਕ ਦੇ ਨਾਲ ਸੰਪਰਕ ਕਰਦੇ ਸੀ, ਤਾਂ ਉਸ ਦਾ ਜਵਾਬ ਹੁੰਦਾ ਸੀ ਕਿ ਉਹਨਾਂ ਦੇ ਨਾਂ ਤੇ ਐਫ ਡੀ ਕਰਵਾ ਦਿੱਤੀ ਗਈ ਹੈ। ਜਦੋਂ ਸ਼ਿਕਾਇਤਾਂ ਜ਼ਿਆਦਾ ਆਉਣ ਲੱਗ ਪਈਆਂ ਤਾਂ ਜਾਂਚ ਕਰਨ ਤੋਂ ਬਾਅਦ ਪਤਾ ਲੱਗਿਆ ਕਿ cashiear ਪੈਸੇ ਤਾਂ ਲੈ ਲੈਂਦਾ ਸੀ ਪਰ ਉਹਨਾਂ ਦੇ ਖਾਤੇ ਵਿੱਚ ਪੈਸੇ ਨਹੀਂ ਜਮ੍ਹਾਂ ਕਰਵਾਉਂਦਾ ਸੀ। ਇਸ ਠੱਗੀ ਦਾ ਸ਼ਿਕਾਰ ਕਈ ਗਰੀਬ ਲੋਕ ਵੀ ਹੋਏ ਨੇ, ਜਿਨ੍ਹਾਂ ਨੇ ਅੱਜ ਬੈਂਕ ਦੇ ਬਾਹਰ ਖੜੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ ਤੇ ਕਿਹਾ ਹੈ ਕਿ ਉਹਨਾਂ ਨੂੰ ਉਹਨਾਂ ਦੀ ਮਿਹਨਤ ਦੀ ਕਮਾਈ ਦੇ ਪੈਸੇ ਵਾਪਸ ਦਿਵਾਏ ਜਾਣ। ਦੂਜੇ ਪਾਸੇ cashiear ਦੇ ਪਿਤਾ ਬਲਦੇਵ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਆਪ ਵੀ ਬੱਤੀ ਸਾਲ ਨੌਕਰੀ ਕੀਤੀ ਹੈ ਤੇ ਆਪਣੀ ਪੈਨਸ਼ਨ ਨਾਲ ਆਪਣਾ ਤੇ ਆਪਣੀ ਪਤਨੀ ਦਾ ਗੁਜ਼ਾਰਾ ਕਰ ਰਹੇ ਨੇ।
ਮੇਰਾ ਬੇਟਾ ਜਿਹੜਾ ਸੀ ਬੈਂਕ ਆਫ ਬੜੌਦਾ 'ਚ ਸਰਵਿਸ ਕਰਦਾ ਸੀ। ਇਸ ਕਰਕੇ ਮਤਲਬ ਮੈਂ ਤੇ ਮੇਰਾ ਨਾਮ ਬਲਦੇਵ ਸਿੰਘ ਹੈ, ਮੈਂ ਤੇ ਬੱਤੀ ਸਾਲ ਸਰਵਿਸ ਕੀਤੀ, ਇੱਕ ਰੁਪਈਏ ਦਾ ਨਹੀਂ ਮਤਲਬ ਕੋਈ ਗੱਲਬਾਤ ਹੋਈ। ਉਹ ਵੀ ਚਲੋ ਠੀਕ ਜੀ, ਸਾਨੂੰ ਨਹੀਂ ਪਤਾ ਵੀ ਬਾਕੀ ਬੈਂਕ 'ਚ ਕੀ ਉਹਨਾਂ ਕੀਤਾ ਵੇ। ਮਤਲਬ ਨਾ ਇੱਕ ਇਹ ਵੀ ਗੱਲ ਹੈ ਵੀ ਇਕੱਲਾ ਬੰਦਾ ਤੇ ਜਿਹੜੇ ਕਰ ਵੀ ਨਹੀਂ ਸਕਦਾ, ਕਿਉਂ ਤੇ ਜੇ ਮੈਨੇਜਰ ਮਤਲਬ ਮੈਨੇਜਰ ਦੀ ਕੀ ਡਿਊਟੀ ਤੇ ਜੇ ਉਹ ਚੈੱਕ ਵੀ ਨਹੀਂ ਕਰਦਾ, ਤੇ ਜੇ ਬਾਕੀ ਚਲੋ ਹੋਈਆਂ ਨੇ ਤੇ ਇਸ ਕਰਕੇ ਉਹ ਮੈਰਿਡ ਹੈ ਬੱਚਾ, ਸਾਡੇ ਨਾਲ ਕੋਈ ਸੰਬੰਧ ਨਹੀਂ, ਉਹਦਾ ਆਪਣਾ ਪਰਿਵਾਰ ਹੈ ਤੇ ਉਹ ਕਰਦਾ। ਇਸ ਬਾਰੇ ਸਾਨੂੰ ਉਹਨੇ ਕੁਛ ਨਹੀਂ ਦੱਸਿਆ, ਸ- ਕੋਈ ਸੱਚਾਈ ਨਹੀਂ ਦੱਸੀ ਕਿ ਕੀ ਹੈ ਕੀ ਨਹੀਂ। ਇਸ ਕਰਕੇ ਅਸੀਂ ਤੇ ਮੈਂ ਤੇ ਅਸੀਂ ਆਪਣੇ ਪੈਨਸ਼ਨਰ ਹਾਂ, ਮੈਂ ਤੇ ਇਸ ਕਰਕੇ ਅਸੀਂ ਤੇ ਆਪਣਾ ਗੁਜ਼ਾਰਾ ਤੇ ਬਾਕੀ ਸਾਡੇ ਕੋਲ ਇਹੋ ਹੀ ਮਤਲਬ ਆਪਣਾ ਮਕਾਨ ਆ, ਇਸ ਕਰਕੇ ਮੇਰਾ ਤੇ ਇਸ ਕਰਕੇ ਮੈਂ ਤੇ ਬੱਚੇ ਲੈ ਕੇ ਇੱਥੇ ਮਤਲਬ ਆਪਣਾ ਗੁਜ਼ਾਰਾ ਕਰਨ ਡਿਆ। ਇਸ ਕਰਕੇ ਬਾਕੀ ਉਹ ਜਿੱਥੇ ਆਇਆ ਉਹਦੇ ਨਾਲ ਮਤਲਬ ਜੋ ਵੀ ਬੈਂਕ ਕਰੇਗਾ ਜਾਂ ਉਹ ਕੋਈ ਦੱਸੇਗਾ ਸੱਚਾਈ ਜਿਹੜੀ ਹੈ, ਇਹ ਬੈਂਕ 'ਚ ਹੀ ਹੋਇਆ ਸਭ ਕੁਝ ਤੇ ਬੈਂਕ ਹੀ ਦੱਸ ਸਕਦਾ ਵਾ। ਤੇ ਲੋਕੀ ਆ ਰਹੇ ਆ, ਇੱਕ ਸਾਨੂੰ ਬੜਾ ਪਰੇਸ਼ਾਨ ਕਰਨ ਦੇ, ਜੇ ਮਤਲਬ ਮੇਰੀ ਮਿਸਿਜ ਠੀਕ ਵੀ ਨਹੀਂ ਹੈਗੀ ਤੇ ਉਹ ਮਤਲਬ ਉਸ ਕਰਕੇ ਮਤਲਬ ਬੀਪੀ ਦੇ ਉਹਨਾਂ ਦਾ ਮਰੀਜ਼ ਨੇ, ਤੇ ਰਾਤੀ ਅੱਠ ਇੱਕੀ ਤੇ ਇੱਕ ਬੰਦਾ ਜਿਹਨੇ ਮੈਂ ਸਾਨੂੰ ਮੇਰੇ ਤੱਕ ਕਿਸੇ ਨੇ ਦੱਸਿਆ ਵੀ ਨਹੀਂ, ਤੇ ਉਹ ਆ ਕੇ ਤੇ ਉਹਨੇ ਠੁੱਡੇ ਮਾਰੇ ਆ ਤੇ ਸਾਨੂੰ ਪਰੇਸ਼ਾਨ ਕਰਦੇ ਆ। ਸਾਡਾ ਜੇ ਕੋਈ ਵੀ ਨੁਕਸਾਨ ਹੋਇਆ ਤੇ ਉਹਦਾ ਜ਼ਿੰਮੇਵਾਰ ਇਹੀ ਹੋਣ। ਬੈਂਕ 'ਚ ਤੇ ਇਹਨਾਂ ਦਾ ਖਾਤਾ ਨਹੀਂ ਹੈਗਾ, ਉਹ ਕੇਨਰਾ ਬੈਂਕ 'ਚ ਇਹਨਾਂ ਦਾ ਖਾਤਾ ਸੀ, ਉਹਨੇ ਹੀ ਖਾਤਾ ਖੁਲਾਇਆ ਹੈ ਤੇ ਪਾਸਬੁੱਕ ਹੀ ਉਹਦੇ ਕੋਲ, ਤੇ ਉਹ ਹੀ ਕਢਾਉਂਦਾ ਰਿਹਾ ਤੇ ਜਾਂ ਐਂਟਰੀ ਜੋ ਕਰਦਾ ਰਿਹਾ ਵੇ। ਇਸ ਕਰਕੇ ਇਹ ਤੇ ਕੈਮਰੇ ਲੱਗੇ, ਤੁਸੀਂ ਆਪੇ ਸਪਸ਼ਟ ਹੋ ਸਕਦਾ ਵੇ ਵੀ ਇਹ ਬੈਂਕ 'ਚ ਪੈਸੇ ਕਢਾਉਣ ਗਏ ਜਾਂ ਨਹੀਂ ਗਏ, ਇਹ ਆਪੇ ਹੀ ਤਾਂ ਸੱਚਾਈ ਸਾਹਮਣੇ ਆ ਜਾਣੀ। ਇਸ ਕਰਕੇ ਇਹ ਤੇ ਨਾ ਬੈਂਕ 'ਚ ਅੱਜ ਤੱਕ ਗਏ ਆ ਤੇ ਨਾ ਇਹਨਾਂ ਨੇ ਕੋਈ।
ਨਾਮ ਰਾਜੇਸ਼ ਕੁਮਾਰ ਹੈ ਔਰ ਅ, ਮੈਂ ਕਾਦੀਆਂ ਦਾ ਹੈਗਾ। ਅ, ਇਹ ਜਿਹੜਾ ਨਾ ਮਿਸਟਰ ਤਲਜਿੰਦਰ ਕੁਮਾਰ ਜਿਹੜਾ, ਇਹਨੇ I think ਕਿ ਬੈਂਕ ਦੇ ਨਾਲ ਕਾਫੀ ਵੱਡਾ ਔਰ ਇੰਟਰਨਲੀ ਐਂਡ ਐਕਸਟਰਨਲੀ ਬੋਥ ਇਹਨੇ ਬਹੁਤ ਵੱਡਾ ਭੈੜਾ ਕੰਮ ਕੀਤਾ ਹੈ ਲੋਕਾਂ ਦੇ ਨਾਲ ਨਾ। ਜਿਹੜਾ ਲੋਕਾਂ ਦੀ ਅਰਨਿੰਗ ਸੀ ਨਾ, ਇਹ ਲੋਕਾਂ ਦੀ ਅਰਨਿੰਗ ਜਿਹੜਾ ਹੈ ਨਾ, ਬਹੁਤ ਹਾਈ ਫਾਈ, ਮਤਲਬ ਜ਼ਿਆਦਾ ਪੈਸਾ ਜਿਹੜਾ ਲੁੱਟ ਕੇ ਲੈ ਕੇ ਗਿਆ। ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹਨੇ ਪੈਸਾ ਜਿਹੜਾ ਹੈਗਾ, ਇਹਦੇ ਮਾਪੇ ਵੀ ਕਹਿ ਰਹੇ ਨੇ ਕਿ ਇਹ ਜਿਹੜਾ ਪੈਸਾ ਜਿਹੜਾ ਇਹ ਗੈਂਬਲਿੰਗ ਦੇ ਵਿੱਚ ਇਹਨੇ ਜਿਹੜਾ ਨਾ ਕੁਛ ਕਰਦਾ ਸੀ, ਇਹਨੂੰ ਆਦਤ ਸੀ। ਔਰ ਬੈਂਕ ਦਾ ਬੈਂਕ ਵੀ ਜਿਹੜਾ ਹੈ ਨਾ, I think ਕਿ ਦੇਖੋ, ਛੇ ਸਾਲ ਹੋ ਗਏ ਨੇ ਕੰਮ ਕਰਦਿਆਂ ਨੂੰ ਤੇ ਛੇ ਸਾਲ ਦੇ ਵਿੱਚ ਬੈਂਕ ਮੈਨੇਜਰ ਨੂੰ ਕੁਝ ਨਹੀਂ ਪਤਾ ਹੈਗਾ? ਆਬਵੀਅਸਲੀ ਇਹ ਪਤਾ ਹੋਣਾ ਚਾਹੀਦਾ ਨਾ ਕਿ ਬੈਂਕ ਮੈਨੇਜਰ ਕੀ ਕਰ ਰਿਹਾ ਹੈਗਾ। ਉਹਦੀ ਉਹਦੀ ਸੁਪਰਵਿਜ਼ਨ ਦੇ ਵਿੱਚ ਇਹ ਸਾਰਾ ਕੁਝ ਕਰ ਰਿਹਾ ਸੀ। ਚੈੱਕ, ਵੋਚਰ ਸਾਰੇ ਇਹਨੇ ਟ੍ਰਾਂਸਫਰ ਕੀਤੇ ਹੈਗੇ ਨੇ। ਤੇ ਮੈਨੂੰ ਸਾਨੂੰ ਸਭ ਤੋਂ ਜ਼ਿਆਦਾ ਗੁੱਸਾ ਜਿਹੜਾ ਹੈਗਾ ਨਾ, ਉਹ ਬੈਂਕ ਮੈਨੇਜਰ ਔਰ ਉਹਦਾ ਸਟਾਫ ਦੇ ਉੱਤੇ ਆ, ਜਿਹੜਾ ਗੋਇਲ ਹੈ ਔਰ ਗੋਇਲ ਤੋਂ ਪਹਿਲਾਂ ਦਾ ਜਿਹੜਾ ਇਹਦੇ ਨਾਲ ਮਿਲੀ ਭਗਤ ਦੇ ਨਾਲ ਸਾਰਾ ਕੁਝ ਹੋਇਆ ਹੋਇਆ ਸਾਰਾ। ਔਰ ਅ- ਇਹ- ਇਹ ਸਾਡੀ ਅਰਨਿੰਗ ਜਿਹੜੀ ਹੈਗੀ, ਇੱਕ ਸਾਲ ਦੀ ਅਰਨਿੰਗ ਹੈਗੀ ਹੈ, ਉਹ ਸਾਰੀ ਇਹ ਜਿਹੜਾ ਬੰਦਾ ਲੈ ਗਿਆ। ਹੁਣ ਮੇਰੀ ਅਰਨਿੰਗ ਹੈ ਸਾਢੇ ਚਾਰ ਲੱਖ ਰੁਪਇਆ ਮੇਰਾ ਲੈ ਗਿਆ, ਇਸ ਭਾਈ ਸਾਹਿਬ ਦਾ ਵੀ ਕਿੰਨਾ ਲੈ ਕੇ ਗਿਆ ਹੈਗਾ। ਉਹ ਉਹਨੇ ਇੰਟਰਨਲੀ ਤੇ ਬੈਂਕ ਦਾ ਲੈ ਕੇ ਗਿਆ, ਬੈਂਕ ਉਹਦੀ ਉਹਦੀ ਭਰਪਾਈ ਕਰ ਰਿਹਾ। ਹੁਣ ਬੈਂਕ ਦਾ ਜਿਹੜਾ ਮੁਲਾਜ਼ਮ ਹੋਣ ਤੇ ਜਿਹੜੇ ਐਕਸਟਰਨਲੀ ਉਹਨੇ ਬਾਹਰੋਂ ਬਾਹਰ ਜਿਹੜਾ ਲੋਕਾਂ ਦਾ ਪੈਸਾ ਲਿਆ ਏ, ਉਹਦੀ ਭਰਪਾਈ ਕੌਣ ਕਰੇ? ਆਖਿਰਕਾਰ ਹੈ ਤੇ ਬੈਂਕ ਦਾ EMPLOYEE ਹੈ ਨਾ, ਬੈਂਕ ਨੂੰ ਰਿਸਪੌਂਸਿਬਿਲਟੀ ਲੈਣੀ ਚਾਹੀਦੀ ਹੈ। ਤੇ ਘਰ ਦੇ ਉਹਦੇ ਤੇ ਦੇਖੋ ਨਹੀਂ ਲੈ ਰਹੇ, ਉਹ ਕਹਿੰਦੇ ਅਸੀਂ, ਲੇਕਿਨ ਘਰ ਦੇ ਇਸ ਵਾਸਤੇ ਨਹੀਂ ਲੈ ਰਹੇ, ਹੋ- ਹੈਗਾ ਟ੍ਰਾਂਸਫਰ ਪੈਸਾ ਹੋਇਆ, ਘਰਦਿਆਂ ਦੇ ਅਕਾਊਂਟਾਂ ਦੇ ਵਿੱਚ ਵੀ ਟ੍ਰਾਂਸਫਰ ਹੋਇਆ ਸਾਰਾ ਪੈਸਾ, ਇਹਨਾਂ ਦੀ ਫੈਮਿਲੀ ਮੈਂਬਰਾਂ ਦੇ ਸਾਰੇ ਅਕਾਊਂਟਾਂ ਦੇ ਵਿੱਚ ਪੈਸਾ ਟ੍ਰਾਂਸਫਰ ਹੋਇਆ, ਉਹਨੇ ਟ੍ਰਾਂਸਫਰ ਕੀਤਾ ਹੈਗਾ। ਹੁਣ ਇਹਨਾਂ ਦੇ ਅਕਾਊਂਟਾਂ 'ਚ ਟ੍ਰਾਂਸਫਰ ਕੀਤਾ ਤੇ ਜ਼ਿੰਮੇਵਾਰੀ ਤੇ ਬਣਦੀ ਹੈ ਨਾ ਜੀ, ਜ਼ਿੰਮੇਵਾਰੀ ਬਣਦੀ ਹੈ ਨਾ। ਹੁਣ ਇਸ ਜ਼ਿੰਮੇਵਾਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡਾ ਜਿਹੜਾ ਪੈਸਾ ਕਿਸੇ ਤਰੀਕੇ ਨਾਲ ਰਿਕਵਰ ਕਰਾਉਣ ਦੀ ਕੋਸ਼ਿਸ਼ ਕੀਤੀ ਜਾਏ। ਸਰਕਾਰ ਨੂੰ ਵੀ ਅਪੀਲ ਹੈਗੀ ਹੈ, ਪਰ ਸਰਕਾਰ ਦੇਖੋ ਕਹਿ ਨਹੀਂ ਸਕਦੇ ਸਰਕਾਰ ਕੀ ਕਰਦੀ ਹੈ ਔਰ ਬੈਂਕ ਕੀ ਕਰਦਾ ਹੈਗਾ।
ਨਾਮ ਕੁਲਦੀਪ ਕੌਰ ਹੈ। ਮੇਰੀ ਬੇਟੀ ਦਾ ਖਾਤਾ ਸੀਗਾ ਬੜੌਦਾ ਬੈਂਕ ਦੇ ਵਿੱਚ ਤੇ ਮੈਂ ਇਹਦੇ ਨਾਂ ਤੇ ਪੈਸੇ ਜਮ੍ਹਾਂ ਕਰਾਉਂਦੀ ਰਹੀ, ਕਰਾਉਂਦੀ ਰਹੀ। ਇੱਥੋਂ ਦਾ ਜਿਹੜਾ cashiear ਹੈ, ਉਹ ਕਿਹਾ ਕਿ ਤੁਹਾਡੀ ਬੇਟੀ ਦੇ ਨਾਂ ਤੇ ਨਾ ਉਹ ਆਈ ਆ, ਐਫ ਡੀ। ਤੇ ਮੈਂ ਕਿਹਾ ਸੀ ਕਿ ਨਹੀਂ, ਮੈਂ ਨਹੀਂ ਕਰਾਉਣੀ ਹੈਗੀ। ਕਹਿੰਦਾ ਨਹੀਂ, ਇਹ ਹੋਣੀ ਹੋਣੀ ਤੁਹਾਡੀ ਬੈਂਕ ਵੱਲੋਂ। ਤੇ ਮੈਂ ਪਹਿਲਾਂ ਜਿਹੜਾ ਮੇਰਾ ਲੱਖ ਰੁਪਈਆ ਸੀਗਾ, ਉਹ ਇਹਨੇ ਮੈਨੂੰ ਦੱਸਿਆ ਨਹੀਂ ਹੈਗਾ, ਉਹ ਵੀ ਕੱਢ ਲਿਆ ਮੇਰਾ ਬੈਂਕ ਦੇ ਵਿੱਚੋਂ ਹੀ। ਤੇ ਦੂਜਾ ਲੱਖ ਰੁਪਈਆ ਮੈਂ ਅ- ਅਕਤੂਬਰ ਦੀ ਅਠਾਈ ਤਰੀਕ ਨੂੰ ਇਹਨੂੰ ਮੈਂ ਦੇ ਕੇ ਗਈ ਆ। ਇਹਨੇ ਮੇਰਾ ਬੈਂਕ ਦੇ ਵਿੱਚ ਚਾੜਿਆ ਹੀ ਨਹੀਂ ਹੈਗਾ ਕਾਪੀ ਦੇ ਉੱਤੇ। ਉਹ ਵੀ ਮੈਨੂੰ ਇੱਕ ਚੈੱਕ ਜਿਹਾ ਦੇ ਦਿੱਤਾ ਏ ਤੇ ਕਹਿੰਦਾ ਹੈ ਕਿ ਤੁਹਾਡੀ ਕੁੜੀ ਦੇ ਨਾਂ ਤੇ ਜਮ੍ਹਾਂ ਹੋ ਗਏ ਨੇ। ਮੈਂ ਇਹਨਾਂ ਨੂੰ ਪੁੱਛਦੀ ਰਹੀ ਕਿ ਸਰ, ਮੇਰੀ ਕੁੜੀ ਦੇ ਨਾਂ ਤੇ ਕਾਪੀ ਤੇ ਨਹੀਂ ਚੜਿਆ ਹੈਗਾ, ਨਾ ਹੀ ਕੋਈ ਮਤਲਬ ਕਿ ਤੁਸੀਂ ਮੈਨੂੰ ਪ੍ਰੂਫ ਦਿੱਤਾ। ਮੈਂ ਸਰ ਕੋਈ ਸਾਈਨ ਨਹੀਂ ਕੀਤੇ, ਕੁਛ ਨਹੀਂ ਕੀਤਾ। ਇਹਨਾਂ ਨੇ ਮੇਰਾ ਉਹ ਵੀ ਲੱਖ ਰੁਪਇਆ ਰੱਖ ਲਿਆ। ਤੇ ਜਦੋਂ ਮੈਂ ਚੌਵੀ ਤਰੀਕ ਨੂੰ ਆਈ ਆ, ਮੈਂ ਕਿਹਾ ਸਰ, ਮਤਲਬ ਕਿ ਮੇਰੇ ਪੈਸੇ ਦੇ ਦਿਓ। ਕਹਿੰਦਾ ਕੋਈ ਗੱਲ ਨਹੀਂ, ਮੈਂ ਤੁਹਾਨੂੰ ਅਠਾਈ ਤਰੀਕ ਨੂੰ ਦੇ ਦੂੰਗਾ। ਫਿਰ ਮੇਰੇ ਹਸਬੈਂਡ ਨੇ ਕਿਹਾ ਅਠਾਈ ਤਰੀਕ ਨੂੰ ਤੇ ਸ਼ਨੀਵਾਰ ਲਾਸਟ ਤੇ ਐਤਵਾਰ ਆ ਜਾਣਾ ਅੱਗੋਂ, ਤੇ ਉਹਨੇ ਤੇ ਇੱਥੇ ਹੋਣਾ ਨਹੀਂ। ਉਹ ਮੈਂ ਚੌਵੀ ਤਰੀਕ ਨੂੰ ਫੇਰ ਆਈ ਤੇ ਇੱਥੋਂ ਗੈਪ ਸੀਗਾ। ਮੈਨੂੰ ਮੈਨੇਜਰ ਨੇ ਕਿਹਾ ਕਿ ਉਹ ਤੇ ਹੈ ਨਹੀਂ ਇੱਥੇ, ਉਹ ਚਲ ਗਿਆ ਨੌਕਰੀ ਛੱਡ ਕੇ। ਮੈਂ ਮੈਨੇਜਰ ਨੂੰ ਵੀ ਸਰ ਕਿਹਾ ਕਿ ਮਤਲਬ ਕਿ ਉਹ ਕਿਸ ਤਰ੍ਹਾਂ ਤੁਸੀਂ ਕੱਢ ਦਿੱਤਾ, ਲੋਕਾਂ ਦੇ ਤਾਂ ਪੈਸੇ ਉਹਦੇ ਕੋਲ। ਕਹਿੰਦਾ ਨਹੀਂ, ਉਹ ਦੌੜ ਗਿਆ ਏ। ਇੰਨੀ ਗੱਲ ਕਹਿ ਕੇ ਮੈਂ ਉਹਨਾਂ ਦੇ ਘਰ ਵੀ ਗਈ, ਉਹਦੀ ਮੰਮੀ ਡੈਡੀ ਵੀ ਹੈ ਨਹੀਂ ਘਰ, ਕੋਈ ਨਹੀਂ, ਜਿੰਦਰਾ ਵੱਜਾ ਏ। ਫਿਰ ਸਾਡੇ ਕੋਲ ਇੱਥੇ ਅਸੀਂ ਆਏ, ਬੈਂਕ 'ਚ ਸਾਨੂੰ ਸੱਦਿਆ ਉਹਨਾਂ ਨੇ ਤੇ ਫਿਰ ਉਹਨਾਂ ਅਸੀਂ ਕੰਪਲੇਂਟ ਦਿੱਤੀ। ਉਹਨਾਂ ਨੇ ਸਾਨੂੰ ਇੱਕ ਮਹੀਨੇ ਵਾਸਤੇ ਕਿਹਾ ਕਿ ਤੁਹਾਨੂੰ ਪੈਸੇ ਦੇਵਾਂਗੇ, ਤਾਂ ਅਜੇ ਤੱਕ ਸਾਨੂੰ ਕੋਈ ਪੈਸੇ ਦੀ ਉਮੀਦ ਨਹੀਂ ਹੈਗੀ। ਅਸੀਂ ਇਹੋ ਕਹਿੰਦੇ ਕਿ ਸਾਡੇ ਬੱਚਿਆਂ ਦੇ ਨਾਂ ਤੇ ਪੈਸੇ ਅਸੀਂ ਦਿਨ ਰਾਤ ਮਿਹਨਤ ਕਰਕੇ ਜਮ੍ਹਾਂ ਕੀਤੇ ਨੇ, ਸਾਨੂੰ ਮਿਲ ਜਾਣ ਬਸ, ਹੋਰ ਸਾਨੂੰ ਕੁਛ ਨਹੀਂ ਚਾਹੀਦਾ। ਬਸ ਸਾਰੇ ਇਹੋ ਹੀ ਬੇਨਤੀ ਹੈ, ਸਾਡੇ ਪੈਸੇ ਮਿਲ ਜਾਣ, ਸਾਡੇ ਬੱਚੇ ਮੇਰੇ ਦੇ ਨਾਂ ਤੇ, ਗੁੜੀਆ ਮੇਰੀ ਤੇ। ਮੇਰਾ ਦੋ ਲੱਖ ਰੁਪਈਆ ਉਹਨੇ ਮੇਰਾ ਕੱਢ ਲਿਆ ਵਿੱਚੋਂ ਬੈਂਕ ਚੋਂ। ਮੈਨੂੰ ਇਹੋ ਹੀ ਬੇਨਤੀ ਕਿ ਮਿਲ ਜਾਣ ਬਸ। Sir, okay sir.